I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ। I love you. ਮੈਂ ਮੂਹਰੇ ਆਉਣਾ ਮਿਲਦਾ, ਪੱਕਾ ਸੇਵਕ ਆ ਜੀ ਤੁਹਾਡਾ। ਆ ਕਲੇਰ ਸਾਹਿਬ ਨੂੰ ਪੁੱਛ ਲਓ। ਬਹੁਤ ਟਾਈਮ ਹੋ ਗਿਆ। ਗਰੇਵਾਲ ਸਾਹਿਬ, ਕਲੇਰ ਅੰਕਲ, ਸਤਿ ਸ੍ਰੀ ਅਕਾਲ। ਪੱਕੇ ਆ ਪੱਕੇ, ਅੱਜ ਵੀ ਖੜੇ ਹੱਕ ਤਾਣ ਕੇ। ਆਜੂ ਸਰਕਾਰ ਆਉਣ ਤੇ ਫੇਰ ਦੱਸਾਂਗੇ, ਪਾਈ ਪਾਈ ਦਾ ਹਿਸਾਬ ਹੋਊਗਾ, ਪਾਈ ਪਾਈ ਦਾ।